ਸੋ ਇਸ ਟਾਈਮ ਅਸੀਂ ਖੜੇ ਹਾਂ ਹੁਸ਼ਿਆਰਪੁਰ ਦੇ ਪਿੰਡ ਬੱਸੀ ਗ਼ੁਲਾਮ ਹੁਸੈਨ ਦੇ ਵਿੱਚ, ਜਿੱਥੇ ਇੱਕ ਪੁਰਾਤਨ ਤੇ ਮਹਾਨ ਵਿਰਾਸਤ ਜਿਹੜੀ ਸਾਂਭੇ ਬੈਠੇ ਨੇ, ਉਹ ਸ਼ਿਵ ਮੰਦਿਰ ਦੇ ਵਿੱਚ ਮਹੰਤ ਸੰਤ ਉਹਨਾਂ ਵੱਲੋਂ ਸਾਰੀ ਦੇਖ ਰੇਖ ਕੀਤੀ ਜਾ ਰਹੀ ਹੈ। ਕਾਰਨ ਇੱਥੇ ਗਿਆਰਾਂ ਸੌ ਇੱਕ ਕੁੰਡੀਏ ਅਤਿਰੁਦਰ ਮਹਾਯੱਗ ਜਿਹੜੀ ਹੈ ਉੱਨੀ ਫਰਵਰੀ ਤੋਂ ਸ਼ੁਰੂ ਹੋਣ ਵਾਲੀ ਹੈ ਤੇ ਇਸ ਮਹਾਯੱਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਗਤਾਂ ਦੀ ਸ਼ਮੂਲੀਅਤ ਹੋਵੇ ਤੇ ਲੋਕਾਂ ਨੂੰ ਇਸ ਦਾ ਫਲ ਮਿਲੇ, ਇਸ ਵਾਸਤੇ ਜਾਣਕਾਰੀ ਲੈਣ ਆਪਾਂ ਅੱਜ ਗਰਾਊਂਡ ਜ਼ੀਰੋ ਦੇ ਉੱਤੇ ਮੌਜੂਦ ਹਾਂ। ਸਭ ਤੋਂ ਪਹਿਲਾਂ ਇੱਥੇ ਦੇ ਇਤਿਹਾਸ ਬਾਰੇ ਗੱਲ ਕਰਾਂਗੇ ਤੇ ਇੱਥੇ ਦੇ ਇਤਿਹਾਸ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਉਸ ਤੋਂ ਬਾਅਦ ਜਿਹੜੀ ਆਯੋਜਨ ਹੋਣ ਜਾ ਰਹੀ ਹੈ ਉਹਨਾਂ ਬਾਰੇ ਆਪਾਂ ਤੁਹਾਨੂੰ ਅਵਗਤ ਕਰਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ, ਸਾਰੇ ਚਿਹਰੇ ਜਿਹੜੇ ਨੇ ਉਹ ਸਨਾਤਨ ਦੇ ਸਿਪਾਹੀਆਂ ਦੇ ਨੇ, ਜਿਨ੍ਹਾਂ ਦੇ ਮਜ਼ਬੂਤ ਮੋਢਿਆਂ ਉੱਤੇ ਸਾਰੀ ਜਿਹੜੀ ਆ ਮਹਾਯੱਗ ਜਿਹੜੀ ਉਹ ਸੰਪੰਨ ਹੋਵੇਗੀ। ਤੇ ਅਸੀਂ ਵਧੇਰੇ ਜਾਣਕਾਰੀ ਲਈ ਜੁੜਦੇ ਹਾਂ ਸੂਦ ਸਾਹਿਬ ਨਾਲ। ਸੂਦ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਸ ਥਾਂ ਦੇ ਇਤਿਹਾਸ ਬਾਰੇ ਤੇ ਨਾਮ ਬਾਰੇ ਜ਼ਰੂਰ ਦੱਸੋ, ਕਿਉਂਕਿ ਦੇਸ਼ ਵਿਦੇਸ਼ ਤੋਂ ਜਿਹੜੇ ਸੰਗਤ ਦੇਖਦੇ ਨੇ ਉਹਨਾਂ ਨੂੰ ਇੱਥੇ ਦੀ ਜਾਣਕਾਰੀ ਮਿਲ ਸਕੇ।
ਬਰੰਗ- ਬਜਰੰਗੀ ਜੀ, thank you very much, ਤੁਸੀਂ ਟਾਈਮ ਕੱਢਿਆ, ਇੱਥੇ ਆਏ। ਇਹ ਜਿਹੜਾ ਸਥਾਨ ਹੈ ਬਹੁਤ ਹੀ ਪ੍ਰਾਚੀਨ ਹੈ। ਇੱਥੇ ਜਿਹੜੇ ਮਹਾਰਾਜ ਉਦੈਗਿਰੀ ਜੀ ਖੜੇ ਹੈ ਮੇਰੇ ਨਾਲ, ਇਹ ਇਸ ਵੇਲੇ ਇੱਥੇ ਮੌਜੂਦਾ ਸਪਿਰਿਚੁਅਲ ਹੈੱਡ ਹੈ। ਇਹਨਾਂ ਤੋਂ ਪਹਿਲਾਂ ਇੱਥੇ ਮਹਾਰਾਜ ਬਸੰਤਗਿਰੀ ਜੀ ਮਹਾਰਾਜ ਸੀਗੇ, ਜਿਹੜੇ ਕਿ ਇੱਥੇ ਉੱਨੀ ਸੌ ਉੱਨੀ ਸੌ ਸੌਰੀ ਉੱਨੀ ਸੌ ਸੱਤਰ ਨਹੀਂ, ਇੱਥੇ ਸੱਤਰ ਸਾਲ ਰਹੇ। ਉਹਨਾਂ ਨੇ ਇੱਥੇ ਤਪੱਸਿਆ ਕੀਤੀ। ਬਸੰਤਗਿਰੀ ਜੀ ਮਹਾਰਾਜ ਤੋਂ ਪਹਿਲਾਂ ਇੱਥੇ ਸੱਤ ਮਹਾਪੁਰਸ਼ਾਂ ਦੀ ਸਮਾਧੀਆਂ ਹੈਗੀਆਂ। ਉਹ ਜਿਹੜੇ ਆਪੇ ਤੁਸੀਂ ਦੇਖ ਲਓ ਕਿ ਕਿੰਨਾ ਪ੍ਰਾਚੀਨ ਸਥਾਨ ਹੋਊਗਾ। ਤਾਂ ਫਿਰ ਜਿਹੜੇ ਮਹਾਰਾਜ ਜੀ ਮੌਜੂਦਾ ਮਹੰਤ ਹੈਗੇ ਸਵਾਮੀ ਉਦੈਗਿਰੀ ਜੀ, ਇਹ ਮੌਨ ਰੱਖਦੇ ਆ। ਰਾਤੀ ਸਿਰਫ ਇੱਕ ਘੰਟਾ ਮੌਨ ਖੋਲ੍ਹਦੇ ਦਸ ਤੋਂ ਗਿਆਰਾਂ ਵਜੇ ਤੱਕ, ਉਹ ਵੀ ਸਿਰਫ ਯੱਗ ਇੰਨਾ ਵੱਡਾ ਹੋ ਰਿਹਾ ਕਿ ਯੱਗ ਹੋ ਜਾਏ। ਜਿਵੇਂ ਕਿ ਤੁਸੀਂ ਦੇਖਦੇ ਹੋ ਮੇਰੇ ਪਿੱਛੇ ਇਹ ਇੱਕ ਬਹੁਤ ਹੀ ਪ੍ਰਾਚੀਨ ਨਾਲ ਭਵਯ ਸ਼ਿਵ ਮੰਦਿਰ ਹੈ। ਪੁਰਾਣਾ ਇੱਥੇ ਸ਼ਿਵਲਿੰਗ ਹੈ। ਮਹਾਰਾਜ ਨੇ ਇਹਦਾ ਜੀਰਨੋਧਾਰ ਕੀਤਾ ਸੀ ਉੱਨੀ ਸੌ ਵੀਹ 'ਚ ਸ਼ਾਇਦ ਪੂਰਾ ਹੋਇਆ। ਉਹਦੇ ਨਾਲ ਹੀ ਮੇਰੇ ਉੱਧਰ ਨੂੰ ਜੇ ਕੈਮਰਾਮੈਨ ਉੱਧਰ ਕਰਨ ਤਾਂ ਉਹ ਮਹਾਰਾਜ ਬਸੰਤਗਿਰੀ ਜੀ ਦੀ ਇੱਥੇ ਸਮਾਧੀ ਹੈ। ਤਾਂ ਉਹਦੇ ਨਾਲ ਜਿਹੜਾ ਇੱਧਰ ਉਹਦੇ ਰਾਈਟ ਨੂੰ ਜਿੱਥੇ ਉੱਥੇ ਹੈਗਾ ਇੱਕ ਹਵਨ ਕੁੰਡ ਹੈ ਬੜਾ ਪੁਰਾਣਾ, ਉਹਦੇ ਨਾਲ ਹੀ ਉੱਥੇ ਇੱਕ ਪੁਰਾਣਾ ਕਿਚਨ ਹੈ, ਜਿੱਥੇ ਕਿ ਪਿੰਡ ਦੀਆਂ ਜਿਹੜੇ ਸ਼ਰਧਾਲੂ ਹੈ, ਲੇਡੀਜ਼ ਐਂਡ ਜੈਂਟਸ, ਉਹ ਇੱਥੇ ਆਉਂਦੇ ਤਾਂ ਲੰਗਰ ਬਣਾਉਂਦੇ ਆ ਤੇ ਇੱਥੇ ਚੌਵੀ ਘੰਟੇ ਹੀ ਲੰਗਰ ਦੀ ਵਰਤੋਂ ਹੁੰਦੀ ਹੈ। ਮਹਾਰਾਜ ਦਾ ਆਸ਼ੀਰਵਾਦ ਹੈ। ਤੇ ਇਹਦੇ ਨਾਲ ਹੀ ਮੇਰੇ ਰਾਈਟ ਸਾਈਡ ਨੂੰ ਇੱਥੇ ਲੰਗਰ ਹਾਲ ਹੈ, ਇੱਥੇ ਕਥਾ ਕੀਰਤਨ ਵੀ ਹੁੰਦਾ। ਤਾਂ ਇਹ ਨਾਲ ਇੱਥੇ ਇੱਕ ਬਹੁਤ ਪੁਰਾਣਾ ਇੱਥੇ ਧੂਣਾ ਹੈਗਾ, ਜਿਹੜਾ ਕਿ ਮੈਂ ਕਿਹਾ ਸੈਂਕੜੇ ਸਾਲਾਂ ਤੋਂ ਹੀ ਇੱਥੇ ਉਹ ਜੀਵੰਤ ਹੈਗਾ। ਤੇ ਨਾਲ ਹੀ ਮਹਾਰਾਜ ਦਾ ਇੱਕ ਸ਼ਾਇਨ ਕਕਸ਼ ਹੈ, ਉੱਥੇ ਮਹਾਰਾਜ ਜ਼ਮੀਨ 'ਤੇ ਸੌਂਦੇ ਹੈਗੇ, ਤਾਂ ਉੱਥੇ ਉਹਨਾਂ ਨੂੰ ਆ ਕੇ ਸ਼ਰਧਾਲੂ ਮਿਲਦੇ ਹੈ। ਕੋਈ ਕਿਸੇ ਕਿਸਮ ਦਾ ਵੀ ਇੱਥੇ ਪਰਦਾ ਨਹੀਂ ਹੈ। ਇੱਥੇ ਹੁਣ ਬਹੁਤ ਹੀ ਵੱਡੇ ਵੱਡੇ ਇੱਥੇ ਆਯੋਜਨ ਹੁੰਦੇ ਰਹੇ ਹੈ। ਪਿੱਛੇ ਜਿਹੜਾ ਸੀਗਾ ਗਿਆਰਾਂ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਲਾਸਟ ਈਅਰ ਦੋ ਹਜ਼ਾਰ ਚੌਵੀ, ਇੱਥੇ ਮਹਾਰਾਜ ਨੇ ਸਵਾ ਕਰੋੜ ਔਤੀਆਂ ਵਾਲਾ ਮਹਾ ਸ਼੍ਰੀ ਸੂਰਯ ਨਾਰਾਇਣ ਨੇ ਅੱਗੇ ਕੀਤਾ। ਮਕਸਦ ਸਿਰਫ ਇਹ ਸੀ ਕਿ ਵਿਸ਼ਵ ਸ਼ਾਂਤੀ ਹੋਵੇ, ਜਿਹੜੇ ਲੜਾਈਆਂ ਦੇ ਬੱਦਲ ਸਾਰੇ ਸੰਸਾਰ 'ਚ ਛਾ ਰਹੇ ਹੈ ਉਹਨਾਂ ਤੋਂ ਭਗਤਾਂ ਦੀ ਰੱਖਿਆ ਹੋਵੇ, ਸਰਵ ਕਲਿਆਣ ਹੋਵੇ। ਮਹਾਰਾਜ ਜੀ ਕਹਿ ਰਹੇ ਹੈ ਕਿ ਜਿਹੜੇ ਵੇਦਾਂ 'ਚ ਵੀ ਜਿੱਦਾਂ ਕਿ ਵਰਣਨ ਕੀਤਾ ਹੈਗਾ, ਜਿਹੜੇ ਦੇਵਤਾ ਹੈਗੇ ਉਹ ਅਗਨੀ ਦੇ ਥਰੂ ਹੀ ਆਪਣੀ ਹਵੀ, ਮਤਲਬ ਕਿ ਆਪਣਾ ਪ੍ਰਸ਼ਾਦ ਗ੍ਰਹਿਣ ਕਰਦੇ ਹੈ। ਤੇ ਵੇਦਾਂ ਤੋਂ ਹੀ ਹਵਨ ਦੀ ਪਰੰਪਰਾ ਚਲੀ ਆ ਰਹੀ ਹੈ। ਜਿਵੇਂ ਤੁਹਾਨੂੰ ਪਤਾ ਰਮਾਇਣ ਕਾਲ 'ਚ ਦੇਖੀਏ, ਮਹਾਰਾਜ ਜਨਕ ਨੇ ਵੀ ਆਪਣੇ ਜਿਹੜੇ ਬੇਟੇ ਸੀ ਯੱਗਿਆਂ ਦੇ ਥਰੂ ਹੀ ਆਪਣੇ ਪ੍ਰਾਪਤ ਕੀਤੇ। ਇੱਦਾਂ ਹੀ ਮਹਾਭਾਰਤ 'ਚ ਵੀ ਐਗਜ਼ਾਮਪਲ ਹੈ, ਹੋਰ ਵੀ। ਤਾਂ ਮਹਾਰਾਜ ਉਸੇ ਕਾਰਨ ਇਹ ਯੱਗ ਕਰ ਰਹੇ, ਉਸੇ ਪਰੰਪਰਾ ਨੂੰ ਇਹ ਜ਼ਿੰਦਾ ਰੱਖ ਰਹੇ ਹੈ। ਤਾਂ ਹੁਣ ਜਿਹੜੇ ਮਕਸਦ ਜਿਵੇਂ ਪਹਿਲਾਂ ਦੱਸਿਆ ਕਿ ਭਗਤਾਂ ਦੀ ਰੱਖਿਆ, ਸਰਵ ਕਲਿਆਣ, ਵਿਸ਼ਵ ਦਾ ਕਲਿਆਣ, ਸਮੁੱਚੀ ਮਾਨਵਤਾ ਦਾ ਕਲਿਆਣ।
ਹਾਂ, ਇੱਕ ਚੀਜ਼ ਹੋਰ ਹੈ ਕਿ ਸੰਗਤ ਜਿਹੜੀ ਨੇ, ਭਗਤ ਜਿਹੜੇ ਨੇ, ਕਾਫੀ ਦੂਰੋਂ ਦੂਰੋਂ ਇਸ ਵੀਡੀਓ ਨੂੰ ਦੇਖ ਰਹੇ ਨੇ। ਇੱਕ ਵਾਰੀ ਥਾਂ ਪਹੁੰਚਣ ਦਾ ਰਾਸਤਾ ਵੀ ਜ਼ਰੂਰ ਦੱਸ ਦਿਓ, ਕਿਸ ਤਰੀਕੇ ਨਾਲ ਭਗਤ ਜਿਹੜੇ ਨੇ, ਜਿਹੜੇ ਦੂਰੋਂ ਆਉਂਦੇ ਨੇ, ਉਹ ਇੱਥੇ ਪਹੁੰਚ ਸਕਦੇ, ਪਿੰਡ ਤੱਕ ਪਹੁੰਚ ਸਕਦੇ ਨੇ।
ਜਿਹੜਾ ਜੀ ਇੱਕ ਤਰ੍ਹਾਂ ਹੁਸ਼ਿਆਰਪੁਰ 'ਚ ਹੀ ਹੈ, ਹੁਸ਼ਿਆਰਪੁਰ ਦੀ ਆਊਟਸਕਰਟਸ 'ਚ ਹੀ ਹੈ। ਜਾਂ ਤੁਸੀਂ ਬਜਵਾੜਾ ਬਜਵਾੜਾ ਊਨਾ ਰੋਡ ਤੋਂ ਬਜਵਾੜਾ ਪਿੰਡ ਹੈ, ਜਾਂ ਤੁਸੀਂ ਉੱਥੋਂ ਆਉਂਦੇ ਹੋ ਰਿੰਗ ਰੋਡ 'ਤੇ ਹੁਸ਼ਿਆਰਪੁਰ ਵੱਲੋਂ, ਹੁਸ਼ਿਆਰਪੁਰ ਵੱਲ ਨੂੰ ਆਉਂਦੇ ਹੋ, ਜਿਹੜੀ ਇੱਕ ਸੜਕ ਧੋਬੀ ਘਾਟ ਨੂੰ ਜਾਂਦੀ ਹੈ, ਬਜਵਾੜੇ ਤੋਂ ਤੁਸੀਂ ਸਿੱਧੇ ਆ ਜਾਣਾ ਰਿੰਗ ਰੋਡ 'ਤੇ, ਇੱਕ ਕਿਲੋਮੀਟਰ ਅੱਗੇ ਜਾ ਕੇ ਤੁਸੀਂ ਸ਼ਹਿਰ ਵੱਲ ਨੂੰ ਨਹੀਂ ਮੁੜਨਾ, ਚੌਪਾਲ ਕਰਦੇ ਹੀ ਨਾਲ ਹੀ ਇੱਥੇ ਸ਼੍ਰੀ ਸਿੱਧੇਸ਼ਵਰ ਮਹਾਦੇਵ ਬਹੁਤ ਪੁਰਾਣਾ ਮੰਦਿਰ ਹੈ। ਤਾਂ ਹੁਣ ਜਿਹੜੀ ਕਿ ਮੈਂ ਦੱਸ ਰਿਹਾ ਜਿੱਦਾਂ ਤੁਹਾਨੂੰ, ਹੁਣ ਜੀ ਮਹਾਰਾਜ ਇੱਕ ਬਹੁਤ ਹੀ ਵੱਡਾ ਆਯੋਜਨ ਕਰਨ ਜਾ ਰਹੇ ਹੈ। ਉਹ ਸਿਰਫ ਇੰਨਾ ਇਹ ਉਹਦਾ ਮਕਸਦ ਇਹੀ ਹੈ, ਜਿਵੇਂ ਦੱਸਿਆ ਕਿ ਵਿਸ਼ਵ ਸ਼ਾਂਤੀ, ਭਗਤਾਂ ਦਾ ਕਲਿਆਣ, ਸਰਵ ਕਲਿਆਣ। ਤਾਂ ਉਹ ਨਾਲ ਹੀ ਇੱਥੇ ਮਹਾਰਾਜ ਨੇ ਇੱਕ ਭਗਤ ਨੇ, ਬੱਗਾ ਜੀ ਨੇ ਉੱਥੇ ਜ਼ਮੀਨ ਯੱਗ ਲਈ ਦਿੱਤੀ ਹੈ। ਉੱਥੇ ਗਿਆਰਾਂ ਸੌ ਇੱਕ ਕੁੰਡ ਬਣ ਰਹੇ ਹੈ, ਗਿਆਰਾਂ ਸੌ ਜਾਂ ਬਾਈ ਸੌ ਜਾਂ ਤੇਤੀ ਜਿੰਨੇ ਵੀ ਯਜਮਾਨ ਹੋ ਗਏ ਲੋਕ ਉੱਥੇ ਰੋਜ਼ ਬੈਠਣਗੇ।
ਹੂੰ
ਤੇ ਉਹਦੇ ਬਾਅਦ ਬ੍ਰਾਹਮਣ ਵੀ ਉੱਥੇ ਵੇਦ ਪਾਠ ਕਰਨਗੇ, ਤਾਂ ਉਹ ਯੱਗੇ 'ਚ ਕਰਵਾਉਣਗੇ ਲੋਕਾਂ ਦਾ। ਆਪੇ ਹੀ ਦੇਖ ਲਓ ਕਿ ਬ੍ਰਾਹਮਣ ਵੀ ਉੱਥੇ ਕਿੰਨੇ ਹੋਣੇ, ਵਿਦਵਾਨ ਵੀ ਉੱਥੇ ਕਿੰਨੇ ਹੋਣੇ, ਤਾਂ ਸਭ ਨੂੰ ਲੰਗਰ ਵੀ ਵਰਤੇਗਾ। ਤਾਂ ਇਹ ਜਿਹੜੀ ਇਹਦੀ ਡੇਟ ਹੈ ਉੱਨੀ ਫਰਵਰੀ ਵੀਹ ਸੌ ਛੱਬੀ ਤੋਂ ਲੈ ਕੇ ਪੱਚੀ ਫਰਵਰੀ ਵੀਹ ਸੌ ਛੱਬੀ ਤੱਕ, ਕਿਉਂ ਗਿਆਰਾਂ ਸੌ ਇੱਕ ਕੁੰਡ ਬਣਨੇ ਹੈ, ਬਾਂਸਾਂ ਦੇ ਉੱਤੇ ਸਟਰਕਚਰ ਬਣ ਰਿਹਾ ਹੈਗਾ ਤੇ ਬਹੁਤ ਹੀ ਜ਼ੋਰ ਸ਼ੋਰ ਨਾਲ ਦੀ ਤਿਆਰੀ ਹੋ ਰਹੀ ਹੈ। ਤਾਂ ਅਸੀਂ ਤੁਹਾਨੂੰ ਉੱਥੇ ਜੇ ਬਜਰੰਗੀ ਜੀ ਤੁਸੀਂ ਇਜਾਜ਼ਤ ਦਿਓਗੇ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂ, ਨਹੀਂ ਬਿਲਕੁਲ, ਜ਼ਰੂਰ ਜ਼ਰੂਰ ਜ਼ਰੂਰ।
ਮੇਰੀ ਤਾਂ ਸਭ ਨੂੰ ਅਪੀਲ ਹੈ ਕਿ ਜਿਵੇਂ ਤੁਹਾਡਾ ਪਿਛੋਕੜ ਦੱਸ ਦੇਵਾਂ, ਗਿਆਰਾਂ ਸੌ ਕੁੰਡ ਦਾ ਯੱਗ ਇਹ ਤੋਂ ਪੂਰੇ ਇੱਕ ਸੌ ਇੱਕ ਸਾਲ ਪਹਿਲਾਂ ਜਿਹੜਾ ਸ਼੍ਰੀ ਕਾਲੇਸ਼ਵਰ ਮਹਾਦੇਵ ਤੀਰਥ ਖੇਤਰ ਹੈ, ਕੋਈ ਇੱਥੋਂ ਸੱਤਰ ਕਿਲੋਮੀਟਰ ਦੂਰ ਬਿਆਸ ਨਦੀ ਦੇ ਕੰਢੇ, ਉਹ ਉਪਨਿਸ਼ਦਾਂ ਦੇ ਟਾਈਮ ਤੋਂ ਹੈ।
ਹੂੰ ਹਾਂ ਜੀ।
ਉੱਥੇ ਸ਼ਿਵ ਸ਼ਿਵ ਪਾਰਵਤੀ ਨੇ ਤਪੱਸਿਆ ਕੀਤੀ ਸੀ ਸ਼ਿਵ ਜੀ ਲਈ, ਤਾਂ ਇੱਦਾਂ ਉੱਥੇ ਬਹੁਤ ਪ੍ਰਾਚੀਨ ਕਹਾਣੀਆਂ ਜੁੜੀ ਹੋਈਆਂ।
ਉੱਥੇ ਜਿਹੜਾ ਇਹ ਵਾਲਾ ਯੱਗ ਹੈ ਉੱਨੀ ਸੌ ਪੱਚੀ 'ਚ ਹੋਇਆ ਸੀ। ਉਹਦੇ ਬਾਅਦ ਦੇਖੋ ਪੂਰੇ ਇੱਕ ਸੌ ਇੱਕ ਸਾਲ ਬਾਅਦ ਹੁਸ਼ਿਆਰਪੁਰ 'ਚ ਹੋ ਰਿਹਾ। ਇੱਥੇ ਦੂਰੋਂ ਦੂਰੋਂ ਭਗਤ ਭਗਤਾਂ ਨੇ ਹੈਗੇ ਅਵਧੇਸ਼ਾਨੰਦ ਜੀ ਜਿਹੜੇ ਕਿ ਜੂਨਾ ਅਖਾੜੇ ਦੇ ਸੁਪਰੀਮ ਹੈੱਡ ਹੈ, ਉਹਦੇ ਬਾਅਦ ਪ੍ਰੇਮਗਿਰੀ ਜੀ ਜਿਹੜੇ ਵਰਿਸ਼ਟ ਅਧਿਅਕਸ਼ ਹੈ ਇੰਟਰਨੈਸ਼ਨਲ, ਉਹ ਵੀ ਇੱਥੇ ਆਉਣਗੇ, ਕਿਉਂਕਿ ਮਹਾਰਾਜ ਦਾ ਵੀ ਜੂਨਾ ਅਖਾੜੇ ਨਾਲ ਸੰਬੰਧ ਹੈ। ਤੇ ਨਾਲ ਨਾਲ ਜਿਹੜੇ ਕਾਲੇਸ਼ਵਰ ਤੀਰਥ ਖੇਤਰ ਹੈ, ਉੱਥੇ ਦੇ ਜਿਹੜੇ ਮੌਜੂਦਾ ਮਹੰਤ ਸਵਾਮੀ ਵਿਸ਼ਵਾਨੰਦ ਜੀ ਸਰਸਵਤੀ, ਉਹ ਵੀ ਆਉਣਗੇ। ਤਾਂ ਹੋਰ ਵੀ ਸੈਂਕੜੇ ਸਾਧੂ ਸੰਤ, ਜਾਨੀ ਮਾਨੀ ਹਸਤੀਆਂ ਸਭ ਨੇ ਆਉਣਾ। ਤਾਂ ਹੁਸ਼ਿਆਰਪੁਰ ਦਾ ਤੇ ਬਹੁਤ ਹੀ ਪਰਮ, ਮੈਂ ਕਹਾਂਗਾ, ਸੌਭਾਗਿਆ ਹੈ।
ਨਹੀਂ, ਪਰਮ ਸੁਭਾਗਯ ਵੀ ਹੈ ਤੇ ਪੁੰਨ ਖੱਟਣ ਦਾ ਇੱਕ ਮੌਕਾ ਵੀ ਹੈ ਵੱਡਾ, ਕਿਉਂਕਿ ਸਾਰੇ ਸੰਤ ਜਿੰਨੇ ਨੇ ਉਹਨਾਂ ਦਾ ਇੱਕੋ ਹੀ ਥਾਂ ਦੇ ਉੱਤੇ ਸੰਗਮ ਹੋ ਜਾਏਗਾ ਤੇ ਲੋਕਾਂ ਨੂੰ ਦਰਸ਼ਨ ਹੋ ਜਾਏਗਾ।
ਜੀ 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 ਜੀ
ਅਸੀਂ ਚਾਹੁੰਦੇ ਹਾਂ ਸਰ ਇੱਕ ਵਾਰੀ ਆਪਾਂ ਪਹਿਲਾਂ ਮੰਦਿਰ ਦੇ ਦਰਸ਼ਨ ਕਰਾ ਦਈਏ, ਉਸ ਤੋਂ ਬਾਅਦ ਯੱਗ ਵੱਲ, ਕੁੰਡ ਵੱਲ ਵੀ ਚੱਲਾਂਗੇ। ਤੇ ਉਸ ਤੋਂ ਪਹਿਲਾਂ ਜਿਹੜੀ ਆਪਾਂ ਗੱਲਬਾਤ ਕਰ ਰਹੇ ਸੀ ਕਿ ਇਸ ਸ਼੍ਰੀ ਸਿੱਧੇਸ਼ਵਰ ਮਹਾਦੇਵ ਮੰਦਿਰ ਬਸੀ ਗੁਲਾਮ ਹੁਸੈਨ ਦੇ ਵਿੱਚ ਜਿਸ ਤਰੀਕੇ ਨਾਲ ਸੂਦ ਸਾਹਿਬ ਦੱਸ ਰਹੇ ਨੇ ਕਿ ਹਿਸਟੋਰੀਕਲ ਪਲੇਸ ਹੈ, ਇੱਕ ਇਤਿਹਾਸਿਕ ਸਥਾਨ ਹੈ ਜਿੱਥੇ ਸੰਤਾਂ ਦੀ ਸਮਾਧੀ ਵੀ ਹੈ। ਸੋ ਅੱਜ ਤੋਂ ਪਹਿਲਾਂ ਜਿਹੜੇ ਇੱਥੇ ਗੱਦੀ ਨਸ਼ੀਨ ਰਹੇ ਉਹਨਾਂ ਬਾਰੇ ਥੋੜ੍ਹੀ ਥੋੜ੍ਹੀ ਜਾਣਕਾਰੀ ਦੇ ਕੇ ਸਾਨੂੰ ਸਮਾਧੀ ਬਾਰੇ ਜ਼ਰੂਰ ਦੱਸ ਦਿਓ, ਤਾਂ ਕਿ ਭਗਤ ਜਿਹੜੇ ਨੇ ਉਹ ਘਰ ਬੈਠੇ ਵੀ ਜਿਹੜੇ ਦਰਸ਼ਨ ਕਰ ਸਕਦੇ ਨੇ। ਸੂਦ ਸਾਹਿਬ
ਇਹ ਜਿਹੜੇ ਮਹਾਰਾਜ ਦੇ ਗੁਰੂ ਜੀ ਸੀਗੇ, ਇਹ ਉਹਨਾਂ ਦੀ ਸਮਾਧੀ ਹੈ। ਜਿਵੇਂ ਕਿ ਲਿਖਿਆ ਹੋਇਆ, ਇਹਨਾਂ ਦਾ ਅਵਤਰਨ ਹੋਇਆ ਸੀ ਤੇਰਾਂ ਅਪ੍ਰੈਲ ਉੱਨੀ ਸੌ ਤੇਰਾਂ ਨੂੰ, ਤਾਂ ਨਿਰਵਾਣ ਮਤਲਬ ਕਿ ਇਹਨਾਂ ਨੇ ਆਪਣੀ ਦੇਹ ਤਿਆਗ ਕੀਤੀ ਚੌਦਾਂ ਜੂਨ ਵੀਹ ਸੌ ਸੋਲਾਂ ਨੂੰ ਗੰਗਾ ਦੁਸਹਿਰੇ ਦੇ ਦਿਨ। ਤਾਂ ਇਹਦੇ ਨਾਲ ਨਾਲ ਜੇ ਤੁਸੀਂ ਮੈਂ ਪਿੱਛੇ ਆਓ ਤਾਂ ਜਿਹੜੇ ਤਿੰਨ ਹਜ਼ਾਰ ਚਾਰ ਸਮਾਧੀਆਂ ਇੱਥੇ ਪਰਿਕਰਮਾ 'ਚ ਵੀ ਹੈਗੀਆਂ,
ਜੀ।
ਜਿਵੇਂ ਕਿ ਅਸੀਂ ਇੱਥੇ ਪਰਿਕਰਮਾ ਲੈ ਰਹੇ ਹਾਂ। ਇਹ ਦੇਖੋ ਤਿੰਨ ਸਮਾਧੀਆਂ, ਇਹ ਦੇਖ ਇਹ ਬਣੀ ਹੋਈਆਂ।
ਠੀਕ ਹੈ ਜੀ, ਚਾਰ
ਇਹ ਦੇਖੋ, ਹਾਂ, ਇੱਕ ਦੋ ਤਿੰਨ ਚਾਰ। ਇਹ ਜਿਹੜੇ ਕਿ ਬਸੰਤਗਿਰੀ ਜੀ ਮਹਾਰਾਜ ਤੋਂ ਪਹਿਲਾਂ ਜਿਹੜੇ ਮਹਾਪੁਰਸ਼ ਹੋਏ।
ਜੀ।
ਉਹਦੇ ਬਾਅਦ ਤੁਸੀਂ ਸਾਹਮਣੇ ਦੇਖੋਗੇ ਦੋ ਸਮਾਧੀਆਂ ਉੱਥੇ, ਜਿੱਥੇ ਹੁਣ ਟਰੈਕਟਰ ਖੜਾ, ਟਰੈਕਟਰ ਦੇ ਪਿੱਛੇ ਦੋ ਸਮਾਧੀਆਂ ਉੱਥੇ ਹੈਗੀਆਂ।
ਹਾਂਜੀ ਜੀ।
ਤਾਂ ਇੱਕ ਇਹਨਾਂ ਦੀ ਸ਼ਾਇਦ ਚੁਟਕੀ ਦਾਸ ਜੀ ਮਹਾਰਾਜ, ਤਾਂ ਇੱਕ ਹੋਰ ਹੈ। ਤੁਸੀਂ ਇਹ ਜਿਹੜੀਆਂ ਸਮਾਧੀਆਂ ਹੈਗੀਆਂ, ਇਹ ਕਿੰਨਾ ਪ੍ਰਾਚੀਨ ਸਥਾਨ ਹੈ ਉਹ ਇਹ ਦਰਸਾਉਂਦਾ ਹੈਗਾ।
ਹਾਂ, ਇਤਿਹਾਸ ਬਿਲਕੁਲ ਬਹੁਤ ਖੂਬਸੂਰਤ।
ਇਹ ਦੇਖੋ, ਹਾਂ, ਇਹ ਦੇਖੋ ਇੱਥੇ ਦੋ ਸਮਾਧੀਆਂ ਉਹ ਹੈਗੀਆਂ, ਇੱਕ ਇਹ ਤਾਂ ਇੱਕ ਇਹ। ਉਹਦੇ ਬਾਅਦ ਦੇਖੋ ਇੱਥੇ ਜਿਹੜੇ ਪਿੰਡ ਦੀਆਂ ਲੇਡੀਜ਼ ਇੱਥੇ ਲੰਗਰ ਤਿਆਰ ਕਰ ਰਹੀਆਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਚੌਵੀ ਘੰਟੇ ਕੋਈ ਵੀ ਇੱਥੇ ਆ ਜਾਵੇ ਜੀ, ਇੱਥੇ ਅਟੁੱਟ ਲੰਗਰ ਵਰਤਦਾ।
ਬਿਲਕੁਲ, ਇਹ ਇਹ ਇੱਕ ਬਹੁਤ ਖੂਬਸੂਰਤ ਚੀਜ਼ ਵੀ ਹੈ, ਕਿਉਂਕਿ ਦੇਖੋ ਜਦੋਂ ਦੂਰੋਂ ਦੂਰੋਂ ਸੰਗਤ ਆਉਂਦੇ ਨੇ, ਸਭ ਤੋਂ ਪਹਿਲਾਂ ਪਰਮਾਤਮਾ ਵੱਲੋਂ ਵੀ ਸੰਦੇਸ਼ ਦਿੱਤਾ ਗਿਆ ਕਿ ਪੇਟ ਮੇ ਰਹੇਗਾ ਅੰਨ ਤਬ ਲੱਗੇਗਾ ਭਜਨ ਮੇ ਮਨ, ਹੈ ਨਾ? ਸੋ
ਇਹ ਦੇਖੋ ਪੂਰੇ ਜੋ ਪ੍ਰਾਚੀਨ ਪਰੰਪਰਾ ਹੈਗੀ ਉਹਦੇ ਹਿਸਾਬ ਨਾਲ ਇੱਥੇ ਲੰਗਰ ਦੀ ਤਿਆਰੀ ਹੋ ਰਹੀ ਹੈ।
ਅੱਛਾ, ਵਧੀਆ ਚੀਜ਼ ਇਹ ਹੈ ਕਿ ਇਤਿਹਾਸਿਕ ਤੇ ਗੋਬਰ ਨਾਲ ਲਿਪਿਆ ਹੋਇਆ ਕੱਚਾ ਹੀ ਦਿਸ ਰਿਹਾ ਸਾਨੂੰ।
ਜਿੰਨੀ
ਇਹ ਇਸ ਦੇ ਪਿੱਛੇ ਵੀ ਪੂਰਾ ਮਤਲਬ ਇਤਿਹਾਸ ਨੂੰ ਸੰਜੋ ਕੇ ਰੱਖਿਆ ਗਿਆ ਜੀ ਕਿ ਜਿਹੜਾ ਭੋਜਨਾਲੇ ਹੈ ਉਸ ਨੂੰ ਕੱਚਾ ਰੱਖਣਾ ਆਪਾਂ।
ਜੀ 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 ਹਾਂ ਜੀ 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 ਜਿਹੜੀ ਇਹ ਮਾਤਰੀ ਸ਼ਕਤੀ ਹੈ, ਇਹ ਦੇਖੋ ਇੰਨੀ ਜ਼ਿਆਦਾ ਉਮਰ ਹੈ, ਇਹਨਾਂ ਨੇ ਆਪਣੀਆਂ ਡਿਊਟੀਆਂ ਵੰਡੀ ਹੋਈਆਂ। ਕਿੰਨੇ ਘੰਟੇ ਘੰਟੇ ਦੀ ਡਿਊਟੀ ਹੈ ਜੀ ਤੁਹਾਡੀ? ਮੈਂ ਕਿਹਾ ਤਿੰਨ ਸ਼ਿਫਟਾਂ ਹੈਗੀਆਂ ਤੇ ਸਵੇਰੇ ਕੁਝ ਹਾਂ, ਇਹ ਦੇਖੋ, ਇਹ ਭਗਤੀ ਭਾਵ ਨਾਲ ਸੇਵਾ ਕਰ ਰਹੀਆਂ। ਉਹ ਦੇਖੋ ਉਧਰ ਚੁੱਲ੍ਹਾ ਚੱਲ ਰਿਹਾ, ਉਧਰ ਆਟਾ ਗੁੰਨ ਹੋ ਰਿਹਾ, ਇੱਥੇ ਸਬਜ਼ੀਆਂ ਬਣ ਰਹੀਆਂ।
ਸਭ ਕੁਝ ਮਤਲਬ ਚੁੱਲ੍ਹੇ ਦੇ ਉੱਤੇ ਜਦ ਪ੍ਰਸ਼ਾਦ ਤਿਆਰ ਹੁੰਦਾ ਜੀ, ਤੇ ਉਸ ਦਾ ਵੀ ਆਪਣਾ ਇੱਕ ਪੁਰਾਣਿਕ ਮਹੱਤਵ ਹੈ, ਸਾਇੰਟੀਫਿਕਲ ਵਿਗਿਆਨਿਕ ਮਹੱਤਵ ਹੈ।
ਜੀ ਜੀ ਜੀ।
ਤੇ ਜੀ
ਇਹ ਦੇਖੋ ਜੀ, ਇੱਧਰ ਆਪਣੇ ਇਹ ਲੰਗਰ ਹਾਲ ਹੈ। ਇੱਥੇ ਸੰਗਤ ਜਦ ਵੀ ਕੋਈ ਆ ਜਾਵੇ ਪ੍ਰਸ਼ਾਦੇ ਗ੍ਰਹਿਣ ਕਰਦੇ, ਦੇ ਨਾਲ ਇੱਥੇ ਕਥਾ ਕੀਰਤਨ ਵੀ ਹੋ ਜਾਂਦਾ।
ਵਿਸ਼ਾਲ ਲੰਗਰ ਹਾਲ। ਹਾਂ
ਤਾਂ ਇਹਦੇ ਬਾਅਦ ਜਿਹੜਾ ਕਿ ਬਹੁਤ ਇੱਕ ਪੁਰਾਣਾ ਧੂਣਾ ਹੈਗਾ, ਉਹ ਵੀ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਉਂਦੇ ਆ। ਮੈਂ ਮਹਾਰਾਜ ਨੂੰ ਨਿਵੇਦਨ ਕਰੂੰਗਾ ਜਦ ਅਸੀਂ ਧੂਣਾ ਦੇ ਦਰਸ਼ਨ ਕਰਨੇ ਤਾਂ ਮਹਾਰਾਜ ਵੀ ਸਾਡੇ ਨਾਲ ਹੀ ਜਾਣਗੇ ਜੀ।
ਹਾਂ ਹਾਂ ਜੀ,
ਹੁਣ ਇਹ ਦੇਖੋ, ਇਹ ਇੱਥੇ ਉਹ ਦੇਖੋ ਇੰਨਾ ਇਹ ਹਾਂ ਧਵਜ ਹੈ।
ਵਿਸ਼ਾਲ ਧਵਜ
ਚਲੋ ਮਹਾਰਾਜ ਜੀ ਸ਼ਾਇਦ ਉੱਧਰ ਬਿਜ਼ੀ ਹੈ, ਮਹਾਰਾਜ ਨੂੰ ਕਹੀਓ ਜੀ ਆ ਜਾਣ ਦੋ ਮਿੰਟ ਇੱਥੇ ਧੂਣਾ ਦੇਖਣਾ। ਉਨੀ ਦੇਰ ਮੈਂ ਤੁਹਾਨੂੰ ਇਹ ਮਹਾਰਾਜ ਜਿੱਥੇ ਸੰਗਤ ਨੂੰ ਬਾਹਰ ਵੀ ਬੈਠਦੇ, ਜਿੱਥੇ ਸੰਗਤ ਨੂੰ ਦਰਸ਼ਨ ਦਿੰਦੇ ਹੋ, ਮੈਂ ਤੁਹਾਨੂੰ ਸਥਾਨ ਦਿਖਾਨਾ। ਤੁਸੀਂ ਦੇਖ ਲਓ ਕਿ ਮਹਾਰਾਜ ਕਿੰਨੇ ਸਿੰਪਲ ਹੈ, ਪਰ ਇਹ ਕਹਿੰਦੇ ਕਿ ਮੇਰਾ ਮੈਨੂੰ ਗੁਰੂ ਦਾ ਆਦੇਸ਼ ਹੈ ਕਿ ਤੂੰ ਮਾਇਆ ਵੱਲ ਨਹੀਂ ਦੇਖਣਾ, ਨਾ ਮਾਇਆ 'ਚ ਧਿਆਨ ਲਾਣਾ,
ਜੀ। ਹੂੰ
ਜੋ ਤੂੰ ਧਾਰਮਿਕ ਇੱਦਾਂ ਦਾ ਕੰਮ ਕਰੂੰਗਾ ਤੇਰਾ ਉਹ ਸਫਲ ਹੋ ਜਾਣਾ। ਦੇਖੋ ਮਹਾਰਾਜ ਇੱਥੇ ਹੀ ਸੰਗਤ ਨੂੰ ਮਿਲਦੇ ਤੇ ਇੱਥੇ ਹੀ ਉਹ ਰਾਤ ਨੂੰ ਵਿਸ਼ਰਾਮ ਕਰਦੇ ਆ। ਉਹ ਇਹਨਾਂ ਦੇ ਗੁਰੂ ਜੀ ਦੀ ਹੈ। ਸਾਡੇ ਨਾਲ ਦਵਿੰਦਰ ਸਿੰਘ ਜੀ ਪਾਲੀ ਜੀ ਵੀ ਆ ਗਏ। ਹੁਣ ਜਿਹੜਾ ਹੁਣ ਗਿਆਰਾਂ ਸੌ ਇੱਕ ਕੁੰਡ ਦਾ ਆਯੋਜਨ ਹੋਣਾ, ਉਹਦੇ 'ਚ ਮੈਨੂੰ ਇਹ ਲੱਗਦਾ ਕਿ ਲੰਗਰ ਇਹਨਾਂ ਨੇ ਸੰਭਾਲਣਾ ਹੈਗਾ ਤੇ ਆਪਣੀ ਟੀਮ ਬਣਾਉਣਗੇ। ਇਹ ਵੀ ਬੜੀ ਬਹੁਤ ਸੇਵਾ।
ਸੇਵਾ ਜੀ, ਵੱਡੀ ਸੇਵਾ, ਬਿਲਕੁਲ ਲੰਗਰ ਦੀ ਸੇਵਾ ਵੱਡੀ ਸੇਵਾ ਆ।
ਜੀ ਜੀ
ਸਾਰੇ ਚੀਜ਼ ਦਾ ਧਿਆਨ ਰੱਖਣਾ ਪੈਂਦਾ, ਦਿਨ ਰਾਤ ਜਾਗਣਾ ਪੈਂਦਾ ਜੀ, ਟੀਮ ਦੇ ਨਾਲ ਬਿਲਕੁਲ ਨਾਲ ਤੁਰਨਾ ਪੈਂਦਾ, ਮੋਟੀਵੇਟ ਕਰਨਾ ਪੈਂਦਾ ਟੀਮ ਨੂੰ ਜੀ।
ਜੀ। ਅਸੀਂ ਮਹਾਰਾਜ ਮਹਾਰਾਜ ਸੇ ਪ੍ਰਾਰਥਨਾ ਕਰਾਂਗੇ ਕਿ ਹਮੇਂ ਧੂਨੇ ਕੇ ਦਰਸ਼ਨ ਕਰਾਏਂ। ਮਹਾਰਾਜ ਜੀ ਕੇ ਪਹਿਲਾਂ ਦੱਸਿਆ ਮੌਨ ਰੱਖਦੇ ਆ, ਉਹਨਾਂ ਨੇ ਯੱਗ ਲਈ ਜਾਂ ਮੰਦਿਰ ਬਣਾਉਣ ਲਈ।
ਮਤਲਬ ਲਗਾਤਾਰ ਮੌਨ ਤੇ ਰਹਿੰਦੇ ਨੇ।
ਹਾਂਜੀ ਹਾਂ, ਇੱਕ ਘੰਟੇ ਦੀ ਮੋਹਰ ਲਈ ਕਿ ਰਾਤੀ ਦਸ ਤੋਂ ਗਿਆਰਾਂ ਵਜੇ ਤੱਕ ਆਪਣਾ ਮੌਨ ਖੋਲ੍ਹਦੇ ਆ। ਤਾਂ ਉਹਨੇ ਕਹਿ ਰਿਹਾ ਸੀ ਕਿ ਯੱਗੇ ਤੋਂ ਬਾਅਦ ਤਾਂ ਕਹਿੰਦੇ ਮੈਂ ਪੂਰਾ ਹੀ ਮੌਨ ਲੈ ਲੈਣਾ। ਮਹਾਰਾਜ ਜੀ ਇਹ ਬਹੁਤ ਪੁਰਾਣਾ ਹੈ ਜੀ, ਇਹ ਮਤਲਬ ਕਿ ਇਹ ਗੁਰੂ ਜੀ ਦੇ ਟਾਈਮ ਤੋਂ ਬਹੁਤ ਪੁਰਾਣਾ। ਦੇਖੋ ਇੱਕ ਧੂਣਾ ਹੈਗਾ ਜੀ, ਇਹ ਤਾਂ ਸੈਂਕੜੋਂ ਸਾਲ ਹੋ ਗਏ ਹੋਣਗੇ ਜੀ। ਜੀ ਤੁਸੀਂ ਸਾਨੂੰ ਇਹੋ ਜਿਹੀ ਇੱਕ ਪ੍ਰਾਚੀਨ ਨਾਲ ਪਵਿੱਤਰ ਜਗ੍ਹਾ 'ਤੇ ਅੱਜ ਅਸੀਂ ਦਰਸ਼ਨ ਕਰਾਏ ਜੀ।
ਬਿਲਕੁਲ
ਤਾਂ
ਜੀ।
ਹਾਂ, ਇੱਧਰ ਹੁਣ ਤੁਹਾਨੂੰ ਇਹ ਦੇਖੋ, ਜਿਹੜਾ ਇਹ ਬਹੁਤ ਪੁਰਾਣਾ ਇੱਥੇ ਸ਼ਿਵਲਿੰਗ ਹੈ।
ਹਾਂ।
ਤਾਂ ਪਰ ਇਹ ਮਹਾਰਾਜ ਨੇ ਇਹਦਾ ਜਿਵੇਂ ਪਹਿਲਾਂ ਦੱਸਿਆ ਕਿ ਇਹਦਾ ਜੀਰਨੋਧਾਰ ਕੀਤਾ ਸੀ।
ਜੀ।
ਤਾਂ ਇਹ ਜਿਹੜੇ ਇਹਨਾਂ ਨੇ ਮੰਦਿਰ ਨਿਰਮਾਣ ਕਰਾਇਆ ਭਗਤਾਂ ਦੇ ਸਹਿਯੋਗ ਨਾਲ, ਇਹਦੇ ਵਿੱਚ ਕੋਈ ਸੀਮੈਂਟ ਜਾਂ ਲੋਹਾ ਨਹੀਂ ਲੱਗਿਆ ਹੋਇਆ, ਸਿਰਫ ਸੰਗਮਰਮਰ ਹੀ ਹੈ।
ਅੱਛਾ ਅੱਛਾ।
ਤਾਂ ਪੁਰਾਣੀ ਜਿੱਦਾਂ ਪਹਿਲਾਂ ਹੁੰਦਾ ਸੀ, ਉਹਦੇ ਨਾਲ ਹੀ ਇਹਨੂੰ ਹਾਂ ਪੱਥਰ ਜੋੜਿਆ ਗਿਆ ਹੈ, ਕੋਈ ਟੈਕਨੀਕ ਹੈ ਇਹਦੀ।
ਪੱਥਰਾਂ ਦੇ ਨਾਲ, ਹਾਂ ਹਾਂ।
ਇਹ ਦੇਖੋ ਜੀ।
ਨਹੀਂ, ਬਹੁਤ ਪੁਰਾਣੀ ਟੈਕਨੀਕ ਵੀ ਹੈ ਤੇ ਇਹ 'ਚ ਸਨਾਤਨ ਦੀ ਸ਼ਕਤੀ ਵੀ ਹੈ।
ਜੀ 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 ਜੀ
ਸੋ ਜੈ ਹੋ ਨੰਦੀ ਜੀ ਮਹਾਰਾਜ। ਸੋ ਜੀ, ਇਹ ਇੱਕ ਇਤਿਹਾਸਿਕ ਮੰਦਿਰ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਜਿਸ ਨੂੰ ਸਿਟੀ ਆਫ ਸੈਂਟ ਵੀ ਕਿਹਾ ਜਾਂਦਾ, ਤੇ ਸ਼੍ਰੀ ਸਿੱਧੇਸ਼ਵਰ ਮਹਾਦੇਵ ਮੰਦਿਰ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਜੀ
ਤੇ ਲਗਾਤਾਰ ਅਸੀਂ ਇੱਥੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਰਾਬਤਾ ਕਰਕੇ ਤੁਹਾਨੂੰ ਇੱਕ ਇੱਕ ਚੀਜ਼ ਨਾਲ ਵੀ ਜਾਗਰੂਕ ਕਰਾ ਰਹੇ ਹਾਂ। ਹੁਣ ਅਸੀਂ ਤੁਹਾਨੂੰ ਸਰ, ਇੱਥੇ ਦਾ ਹੋਰ ਵੀ ਕੋਈ ਹਿਸਟੋਰੀਕਲ ਰਹਿ ਗਿਆ ਕਿ ਆਪਾਂ ਯੱਗ ਵੱਲ ਜਾਣਾ ਹੁਣ?
ਹੁਣ ਸਾਨੂੰ ਇਹ ਅੱਗੇ ਭੂਮੀ ਦਰਸ਼ਨ ਕਰਨੇ ਜੀ, ਜਿੱਥੇ ਕਿ ਗਿਆਰਾਂ ਸੌ ਇੱਕ ਕੁੰਡ ਦੀ ਤਿਆਰੀ ਹੋ ਰਹੀ। ਤੁਸੀਂ ਦੇਖਿਓ ਤੇ ਕਿੰਨਾ ਉਹ ਵੱਡਾ ਉੱਥੇ ਆਯੋਜਨ ਉਹਨਾਂ ਦਾ, ਕਿੰਨਾ ਉਹ ਵਿਸ਼ਾਲ ਸਥਾਨ ਬਣ ਰਿਹਾ।
ਹਾਂ,
ਮੇਰੀ ਤਾਂ ਅਪੀਲ ਹੈ ਕਿ ਸਾਰੇ ਭਗਤਾਂ ਨਾਲ ਸਾਰੇ ਸਹਿਯੋਗ ਕਰਨਗੇ ਤਾਂ ਹੀ ਇਹ ਯੱਗ ਸਫਲ ਹੋਣਾ। ਤਾਂ ਜਿਹਦੇ ਪੁੰਨ ਜਾਗੇ ਹੈ, ਜਿਹਦੇ ਪੁਰਾਣੇ ਕਰਮ ਜਾਗੇ ਹੈ, ਉਹ ਇਸ ਯੱਗ 'ਚ ਜ਼ਰੂਰ ਹਿੱਸਾ ਪਾਏਗਾ, ਯਜਮਾਨ ਬਣੇਗਾ। ਸਾਰਿਆਂ ਨੂੰ ਇੱਕ ਮਹਾਰਾਜ ਵੱਲੋਂ ਖੁੱਲ੍ਹਾ ਸੱਦਾ ਹੈ, ਸਾਰੇ ਇਸ ਯੱਗ 'ਚ ਬੈਠਣ ਤਾਂ ਪੁੰਨ ਕਮਾਉਣ।
ਉਸ ਤੋਂ ਪਹਿਲਾਂ ਇੱਕ ਵਾਰੀ ਵਿਸ਼ਾਲ ਧਵਜ ਦਾ ਜ਼ਰੂਰ ਤੁਸੀਂ ਦਰਸ਼ਨ ਕਰਾਓ। ਪਵਨ ਜੀ, ਇਹ ਵਿਸ਼ਾਲ ਧਵਜ ਜੋ ਕਿ ਇੱਥੇ ਦਾ ਇਤਿਹਾਸ ਹੈ, ਭਗਵਾ ਧਵਜ ਲਹਿਰਾਂਦਾ ਹੋਇਆ ਦੂਰੋਂ ਹੀ ਦਿਸਦਾ ਕਿ ਕਿਤਨਾ ਪੁਰਾਤਨ ਭੂਮੀ ਹੈ ਤੇ ਕਿੰਨੀ ਪਵਿੱਤਰ ਭੂਮੀ ਹੈ।